ਰਿਟਾਇਰ ਜੱਜ ਰਿਟਾਇਰ ਜੱਜ ਨੇ ਆਪਣੀ ਪਾਵਰ ਦੇ ਜ਼ੋਰ ਤੇ ਪਰਿਵਾਰ ਦੇ ਦੋ ਤਿੰਨ ਜੀਆਂ, ਨੌਵੀਂ ਕਲਾਸ ਦਾ ਵਿਦਿਆਰਥੀ ਹੈ, ਛੋਟਾ ਜਿਹਾ ਬੱਚਾ, ਉਹਦੇ ਤੇ ਵੀ ਪਰਚਾ ਦਰਜ ਕਰਾਇਆ।
ਸਾਡੇ ਇੱਕ ਜਸਵੀਰ ਸਿੰਘ ਨੇ, ਵੀਰਾ ਸਰਪੰਚ ਨੇ ਜੀ, ਉਹਨਾਂ ਨਾਲ ਵੀ ਇਹ ਧੱਕੇਸ਼ਾਹੀ ਕਰਦੇ, ਉਹਨਾਂ ਨੇ ਵੀ ਪਿੱਛੇ ਬਹੁਤ ਔਖੀ ਜ਼ਮੀਨ ਛਡਾਈ ਜੀ ਇਹ ਤੋਂ। ਇਦੋਂ ਪਹਿਲਾਂ ਜੀ ਸਾਡੇ ਇਹਦਾ ਅੱਗੇ ਖੇਤ ਆ ਜੀ ਇੱਕ ਟਿੱਬਿਆਂ ਦੇ ਵਿੱਚ, ਉੱਥੇ ਵੀ ਸਾਡੇ ਗੁਰਨਾਮ ਸਿੰਘ ਦੀ ਜ਼ਮੀਨ ਲੱਗਦੀ ਸੀ, ਇੱਕ ਪਾਸੇ ਧਰਮਪਾਲ ਦੀ ਲੱਗਦੀ ਸੀ ਜੀ। ਉੱਥੇ ਵੀ ਇਹਨੇ ਆਪਦੀ ਕੱਚੀ ਮਿਹਨਤੀ ਕਰਾ ਕੇ ਨਾਲ ਦੀ ਨਾਲ ਵੱਟਾਂ ਪਾ ਕੇ ਸਪੈਦੇ ਲਾਈ। ਅੱਜ ਤੋਂ ਲਾ ਲਓ ਵੀਹ ਪੰਦਰਾਂ ਸਾਲ ਪਹਿਲਾਂ ਇਹਨੇ ਹਰੇਕ ਗੁਆਂਢੀ ਨਾਲ ਧੱਕਾ ਕਰਿਆ। ਜਾਂਦੀ ਆਦੋਂ ਜੋ ਸਾਡੀ ਵਾਰੀ ਆ ਗਈ ਜੀ, ਅੱਜ ਇਹ ਸਾਨੂੰ ਵੀ ਐਂ ਦਬਾਉਣਾ ਚਾਹੁੰਦਾ ਸੀ, ਕਿਉਂਕਿ ਮੈਨੂੰ ਖੁਦ ਇਹਨੇ ਕਿਹਾ, ਕਹਿੰਦਾ ਇੱਕੀ ਸਾਲ ਹੋ ਗਏ ਪੁੱਛ ਲਈ ਸਰਜੀਤ ਉਰੀ ਨੂੰ, ਸਾਡੇ ਗਵਾਹ ਵੀ ਨੇ ਵਿੱਚ ਜਿਹੜੇ ਬੰਦੇ ਖੜੇ ਤੇ, ਕਹਿੰਦਾ ਵੀ ਕਿਹੜੇ ਸਾਹਮਣੇ ਘੜੀਸੇ ਪਾਏ ਨੇ, ਕਹਿੰਦਾ ਮੈਂ ਬਦਮਾਸ਼ੀ ਨਹੀਂ ਚੱਲਣ ਦਿੰਦਾ ਕਿਸੇ ਦੀ। ਮੈਂ ਚਲੋ ਕੋਈ ਗੱਲ ਨਹੀਂ ਜੀ, ਹਨਾ। ਅਸੀਂ ਉਹ ਚਾਰ ਬੰਦੇ ਦੇ ਮੂੰਹ ਕਹੇ ਕਹਾਏ ਆਪਾਂ ਨੇ ਇਹਨੂੰ ਖਾਲ ਪਵਾਤਾ। ਉਦੋਂ ਬਾਅਦ ਜੋ ਸਾਡੀ ਵਾਰੀ ਆਈ ਤਾਂ ਇਹ ਬੰਦੇ ਨੇ ਸਾਡੀ ਮਿਹਨਤੀ ਨਹੀਂ ਹੋਣ ਦਿੱਤੀ। ਉਦੋਂ ਬਾਅਦ ਹੀ ਇਹ ਕੰਨਗੋ ਨਵਾਂ ਨਵਾਂ ਆਇਆ, ਉਹਨੇ ਜੀ ਸਾਡੀ ਦਰਖਾਸਤ ਜੀ ਦਿੱਤੀ, ਜਿੱਦਾਂ ਵੀ ਉਹਨੇ ਮਿਹਨਤੀ ਕਰੀ, ਉਹਨੂੰ ਵੀ ਇਹਨੇ ਦਬਕਾਇਆ, ਕਹਿੰਦਾ ਵੀ ਕੋਈ ਬੁਰਜ ਨਹੀਂ ਲਾਉਣੀ, ਕੋਈ ਉੱਥੇ ਟੋਆ ਨਹੀਂ ਪੱਟਣਾ, ਡਲੇ ਧਰ ਕੇ ਵਗ ਜੀ। ਉਹ ਬੰਦੇ ਨੇ ਠੱਡੇ ਲਾਈ, ਠੱਡੇ ਲਾਉਣ ਤੋਂ ਬਾਅਦ ਜਿੱਥੇ ਸਾਡੀ ਜ਼ਮੀਨ ਦੇ ਠੱਡੇ ਲਾ ਕੇ ਗਿਆ ਕੰਨਗੋ ਸਾਹਿਬ, ਸਰਕਾਰੀ ਮਿਹਨਤੀ ਹੋਈ, ਅਸੀਂ ਫੀਸ ਭਰੀ ਆ, ਅਸੀਂ ਉੱਥੇ ਆਪਦੀ ਵੱਟ ਪਾ ਲਈ ਜੀ, ਵੱਟਾਂ ਪਾਈਆਂ ਨੇ, ਸਾਰਾ ਕੁਝ ਹੋਇਆ। ਉਦੋਂ ਬਾਅਦ ਇਹ ਸਾਨੂੰ ਇੱਕ ਵਾਰ ਵੀ ਇਹਨੇ ਆ ਕੇ ਨਹੀਂ ਕਿਹਾ ਵੀ ਤੁਸੀਂ ਰੁਕ ਜਾਓ ਜਾਂ ਨਾ ਰੁਕੋ। ਸਾਨੇ ਵੱਟਾਂ ਪਾਤੀਆਂ ਜੀ। ਉਦੋਂ ਬਾਅਦ ਇਹਨੇ ਕਤਵਾਲੀ ਤੋਂ ਏਐਸਆਈ ਮਨਮੋਹਨ ਸਿੰਘ ਪਹੁੰਚੇ, ਉਹ ਕਹਿੰਦਾ ਵੀ ਤੁਹਾਡੇ ਖਿਲਾਫ ਜੱਜ ਨੇ ਭਾਈ ਫੋਨ ਕਰੇ ਨੇ, ਉੱਪਰੋਂ ਉੱਪਰੋਂ ਫੋਨ ਆਏ ਨੇ ਸਾਡੇ ਲਵੇ ਵੀ ਤੁਸੀਂ ਇਹ ਕੰਮ ਨਾ ਕਰੋ। ਅਸੀਂ ਉੱਥੇ ਰੁਕ ਗਏ ਜੀ। ਰੁਕਣ ਤੋਂ ਬਾਅਦ ਉਦੋਂ ਬਾਅਦ ਅਸੀਂ ਉਹਨਾਂ ਇਹ ਵੀ ਸਵਾਲ ਕਰਿਆ ਵੀ ਤੁਸੀਂ ਸਾਨੂੰ ਸਦਰ ਲੱਗਦੇ, ਤੁਸੀਂ ਕਤਵਾਲੀ ਚੋਂ ਆਏ ਹੋ, ਪਰ ਜੀ ਉਹ ਕਹਿੰਦੇ ਵੀ ਉੱਥੇ ਸਦਰ ਦਾ ਐਸਐਚਓ ਹੈ ਨਹੀਂ ਸੀ ਤਾਂ ਸਾਨੂੰ ਆਉਣਾ ਪੈ ਗਿਆ। ਤੇ ਉਦੋਂ ਬਾਅਦ ਹਰਜਿੰਦਰ ਸਿੰਘ ਵੀ ਏਐਸਆਈ ਆਈ ਜੀ।
ਵੀਰ ਜੀ, ਤੁਸੀਂ ਨਾ ਡਿਟੇਲ ਬਾਹਲੀ ਨਾ ਜਾਓ, ਤੁਸੀਂ ਗੱਲ ਆਪਦੀ ਮੰਗ ਦੱਸੋ।
ਨਹੀਂ, ਮੈਂ ਦੱਸ ਰਿਹਾ ਸਾਰਾ ਮੈਂ।
ਇੰਨੀ ਇੰਨੀ ਲੰਬੀ ਨਹੀਂ ਚੱਲਦੀ ਹੁੰਦੀ, ਛੋਟੀ ਜਿਹੀ ਆਪਦੀ।
ਹਾਂ ਚਲੋ, ਉਦੋਂ ਬਾਅਦ ਸਾਡੀ ਦੋ ਵਿਘੇ ਜ਼ਮੀਨ ਨਿਕਲੀ ਆ। ਦੋ ਵਿਘੇ ਜ਼ਮੀਨ ਨਿਕਲਣ ਤੋਂ ਬਾਅਦ ਜੀ ਸਾਡਾ ਸਾਰਾ ਕੁਝ ਹੋ ਗਿਆ ਜੀ। ਸਾਨੂੰ ਉਰੇ ਆ ਕੇ ਕਹਿੰਦੇ ਵੀ ਤੁਸੀਂ ਇੱਦਾਂ ਵੱਟ ਨਹੀਂ ਪਾ ਸਕਦੇ, ਸਾਡੀਆਂ ਸੱਤ ਇਕਵੰਜਾ ਦੀਆਂ ਜ਼ਮਾਨਤਾਂ ਹਾਜ਼ਰ ਹੋ ਗਈਆਂ ਜੀ। ਉਸ ਤੋਂ ਦੂਏ ਦਿਨ ਆ ਕੇ ਉਹਨੇ ਫੇਰ ਧੱਕੇ ਨਾਲ ਆ ਕੇ ਸਾਡੇ ਪਰਚੇ ਪਾਏ, ਰੈਸਟਾ ਪਵਾਉਣ ਨੂੰ ਫਿਰ ਰਿਹਾ ਜੀ ਸਾਡੀ।
ਤੁਸੀਂ ਕੀ ਮੰਗ ਚਾਹੁੰਦੇ ਹੋ ਪ੍ਰਸ਼ਾਸਨ?
ਅਸੀਂ ਤਾਂ ਮੰਗ ਇਹੀ ਕਹਿੰਦੇ, ਦੇਖੋ ਜੀ ਸਾਡਾ ਹੱਕ ਦੀ, ਅਸੀਂ ਕਿਹੜਾ ਕੋਈ ਧੱਕੇ ਨਾਲ ਵੱਟ ਪਾਈ ਆ। ਜੇ ਸਾਡੇ ਜਿਹੜੇ ਉੱਥੇ ਕੰਨਗੋ ਆ ਸਾਹਿਬ ਗਏ ਨੇ, ਅਸੀਂ ਫੀ ਮੰਗ ਤਾਂ ਸਾਡੀ ਇਹ, ਸਾਨੂੰ ਇਨਸਾਫ ਮਿਲੇ, ਸਾਡੇ ਪਰਚੇ ਰੱਦ ਕਰਨ ਜਿਹੜੇ ਝੂਠੇ ਨੇ।
ਮੰਗ ਕੀ ਹੈ? ਮੰਗ ਮੰਗ ਕੀ ਹੈ?
ਸਾਡੇ ਛੋਟੇ ਛੋਟੇ ਬੱਚਿਆਂ ਦੇ ਪਰਚੇ ਪਾਤੇ ਜੀ ਇਹਨੇ ਇੱਕ ਜੱਜ ਹੋਣ ਦੇ ਨਾਤੇ।
ਬਸ। ਕਿ ਛੋਟਾ ਮੁੰਡਾ ਕੌਣ ਆ?
ਮਜ਼ਦੂਰ ਹੈ ਜੀ, ਛੋਟਾ ਬੱਚਾ ਮੇਰਾ ਬੇਟਾ ਜੀ ਤਰਨਪ੍ਰੀਤ ਸਿੰਘ, ਪੰਦਰਾਂ ਸੋਲਾਂ ਸਾਲ ਦਾ ਜੀ ਆ, ਨੌਵੀਂ ਕਲਾਸ ਦਸਵੀਂ ਦੇ ਵਿੱਚ ਪੜ੍ਹਦਾ ਜੀ ਉਹ।
ਕਿਹੜਾ ਛੋਟਾ ਬੱਚਾ? ਅੱਛਾ
ਉਹਦਾ ਇੱਕ ਚਾਹ ਦੇਣ ਗਿਆ ਸੀ ਜੀ ਉੱਥੇ।
ਅੱਛਾ, ਉਹਦੇ ਵੀ ਪਰਚਾ ਕੱਟਿਆ,
ਹਾਂ, ਸਾਡੇ ਮਜ਼ਦੂਰ ਇੱਕ ਦਿਹਾੜੀ ਤੇ ਗਿਆ ਸੀ ਜੀ, ਉਹ ਤੇ ਪਰਚਾ ਪਵਾਤਾ।
ਮੁੰਡੇ ਤੇ ਵੀ ਪਰਚਾ ਕੱਟ।
ਹਾਂ, ਚੋਰੀ ਦੇ ਪਰਚੇ ਪਵਾ ਰਹੀ, ਕਹਿੰਦਾ ਉੱਥੇ ਇੱਟਾਂ ਲਏ, ਜਦੋਂ ਕਿ ਉਹ ਚੋਰੀ ਵਾਲੇ ਪਰਚੇ ਬਾਅਦ ਵਿੱਚ, ਉਦੋਂ ਪਹਿਲਾਂ ਅਸੀਂ ਸੱਤ ਇਕਵੰਜਾ ਕਰਾ ਕੇ ਬਾਗੇ ਜੀ।
ਅੱਜ ਜੀ ਅਸੀਂ ਸਦਰ ਥਾਣਾ ਨਾਭਾ ਪਹੁੰਚੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜੋ ਪਿੰਡ boraKalan ਤੋਂ ਆਪਣਾ ਚਮਕੌਰ ਸਿੰਘ ਸੀ, ਇਹਨਾਂ ਦੇ ਪਰਿਵਾਰ ਦੇ ਨਾਲ ਇੱਕ ਜਸਵੀਰ ਸਿੰਘ ਨਾਂ ਦਾ ਜਿਹੜਾ ਜੱਜ ਹੈ, ਉਹਨੇ ਆਪਣੀ ਪਾਵਰ ਦੇ ਜ਼ੋਰ ਦੇ ਨਾਲ,
ਬਾਪੂ ਨੂੰ ਬਾਪੂ ਨੂੰ ਉਧਰ ਕਰ ਦੇ ਮਾੜਾ ਜਿਹਾ। ਬਾਪੂ ਜੀ ਉਧਰ ਹੋ ਜਾਓਗੇ।
ਜੱਜ ਆ ਕਿ ਰਿਟਾਇਰਡ ਜੱਜ ਆ?
ਰਿਟਾਇਰ ਜੱਜ ਰਿਟਾਇਰ ਜੱਜ ਨੇ ਆਪਣੀ ਪਾਵਰ ਦੇ ਜ਼ੋਰ ਤੇ ਇਹਨਾਂ ਦੇ ਪਰਿਵਾਰ ਦੇ ਦੋ ਤਿੰਨ ਜੀਆਂ ਤੇ, ਜਿਹਦੇ ਵਿੱਚ ਐਂ ਪਤਾ ਲੱਗਿਆ ਵੀ ਜਿਹੜਾ ਇੱਕ ਨੌਵੀਂ ਕਲਾਸ ਦਾ ਵਿਦਿਆਰਥੀ ਹੈ, ਛੋਟਾ ਜਿਹਾ ਬੱਚਾ, ਉਹਦੇ ਤੇ ਵੀ ਪਰਚਾ ਦਰਜ ਕਰਾਇਆ।
ਹੂੰ।
ਬੀਕੇਯੂ ਏਕਤਾ ਉਗਰਾਹਾਂ ਨੇ ਜਦੋਂ ਇਹ ਗੱਲ ਅਸੀਂ ਬਾਚੀ ਤਾਂ ਬਾਚ ਕੇ ਦੇਖਿਆ ਵੀ ਇਹ ਸਿੱਧਾ ਜਿਹੜਾ ਜਾਬਰ ਹੈ ਉਹ ਪਰਿਵਾਰ ਤੇ ਕੀਤਾ ਜਾ ਰਿਹਾ ਹੈ। ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਇਹਨਾਂ ਦੀ ਮਦਦ ਦੇ ਵਿੱਚ ਆ ਕੇ ਅਸੀਂ ਸਦਰ ਥਾਣਾ ਘੇਰਿਆ ਵੀ ਜਿਹੜੇ ਐਸਐਚਓ ਨੇ ਜਾਂ ਜਿਹੜੇ ਅਧਿਕਾਰੀਆਂ ਨੇ ਇਹ ਕੁਤਾਹੀ ਕਰੀ ਹੈ, ਜਦੋਂ ਕੋਈ ਲੜਾਈ ਨਹੀਂ ਹੋਈ, ਕੋਈ ਪੜ੍ਹਾਈ ਨਹੀਂ ਹੋਈ, ਕੋਈ ਇੱਟਾਂ ਨਹੀਂ ਦੀਆਂ ਉੱਥੇ, ਕੋਈ ਸਰੀਆ ਨਹੀਂ ਦੀ, ਮੰਨ ਲਓ ਇੱਕ ਝੂਠੀ ਫਿਲਮ ਬਣਾ ਕੇ ਮੰਨ ਲਓ ਇਹਨਾਂ ਦੇ ਉੱਪਰ ਪਰਚੇ ਦਰਜ ਕਰੇ ਗਏ ਨੇ।
ਹੂੰ।
ਅਸੀਂ ਇਸ ਗੱਲ ਨੂੰ ਦੇਖਦੇ ਹੋਏ ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਅੱਜ ਸਦਰ ਥਾਣਾ ਘੇਰਿਆ ਸੀ, ਜਿਹਦੇ ਵਿੱਚ ਸਾਨੂੰ ਇੱਥੋਂ ਦੇ ਡਿਪਟੀ ਸਾਹਿਬ ਨੇ ਜਿਹੜੇ ਉਹ ਭਰੋਸਾ ਦੇ ਕੇ ਗਏ ਨੇ ਵੀ ਚਾਰ ਦਿਨਾਂ ਦੇ ਵਿੱਚ ਅਸੀਂ ਇਹਦੀ ਇਨਕੁਆਇਰੀ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਵਾਂਗੇ।
ਲੱਖੀ ਵਾਲੀ ਜਾਂ ਪੰਮੇ ਲਵਿਆ
ਬਾਕੀ ਅਸੀਂ ਉਹਨਾਂ ਸਾਹਮਣੇ ਇਹ ਮੰਗਾਂ ਰੱਖੀਆਂ ਨੇ ਵੀ ਜਿਹੜੀ ਭਾਈ ਇਹਨਾਂ ਦੀ ਮਿਣਤੀ ਕਰੀ ਹੈ, ਜਿਹੜੀ ਜ਼ਮੀਨ ਬਣਦੀ ਹੈ ਉਹ ਜ਼ਮੀਨ ਛੱਡੋ ਇਹਨਾਂ ਦੀ। ਤੇ ਬਾਕੀ ਇੱਕ ਅਸੀਂ ਹੋਰ ਵੀ ਇਹਦੇ ਤੇ ਮੰਗ ਕਰਾਂਗੇ, ਕਿਉਂਕਿ ਜਿਹੜਾ ਜੱਜ ਹੈ, ਜੱਜ ਨੇ ਇੱਕ ਛੋਟਾ ਬੱਚਾ ਦੇਖੋ ਅੱਜ ਉਹਦੇ ਤੇ ਇੱਕ ਤਰ੍ਹਾਂ ਦਾ ਧੱਬਾ ਬਣ ਗਿਆ, ਪਰਚਾ ਦਰਜ ਹੋ ਗਿਆ, ਕੋਈ ਗੱਲ ਨਹੀਂ, ਕੋਈ ਲੜਾਈ ਨਹੀਂ, ਕੋਈ ਪੜ੍ਹਾਈ ਨਹੀਂ।
ਲੈ ਆਉਣਾ।
ਇੱਕ ਮਜ਼ਦੂਰ ਇਹਦੇ ਖੇਤ ਦੇ ਵਿੱਚ ਕੰਮ ਕਰਨ ਆਇਆ, ਨਾਲ ਵੱਟ ਪਾਉਣ ਆਇਆ, ਉਹਦੇ ਤੇ ਵੀ ਪਰਚਾ ਦਰਜ ਕਰਾਇਆ ਉਹਨੇ। ਵੀ ਇਹ ਲੋਕਾਂ ਨੂੰ ਨੱਥ ਉਦੋਂ ਪੈਣੀ ਹੈ ਜਦੋਂ ਇਹਨਾਂ ਨੂੰ ਕੁਝ ਨਾ ਕੁਝ ਸੇਕ ਲੱਗੇ। ਉਹ ਸੇਕ ਦੇ ਵਿੱਚੋਂ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਇਸ ਤਰ੍ਹਾਂ ਕਿਸੇ ਸਾਫ਼ ਦਾਮਨ ਦੇ ਉੱਪਰ ਐਂ ਦਾਗ ਲਾਉਣ ਵਾਲੀ, ਉਹ ਜਿਹੜੀ ਕਾਰਵਾਈ ਦੀ ਮੰਗ ਵੀ ਅਸੀਂ ਪ੍ਰਸ਼ਾਸਨ ਅੱਗੇ ਰੱਖਾਂਗੇ ਵੀ ਉਹ ਜਿਹੜਾ ਕਾਰਵਾਈ ਉਹ ਉਹਨਾਂ ਤੇ ਹੋਣੀ ਚਾਹੀਦੀ ਹੈ। ਬਾਕੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਜੇਕਰ ਸਤਾਈ ਤਰੀਕ ਨੂੰ ਇਹਨਾਂ ਦੇ ਪਾਏ ਪਰਚੇ ਰੱਦ ਨਹੀਂ ਹੁੰਦੇ ਤਾਂ ਅਠਾਈ ਤਰੀਕ ਨੂੰ ਇਸੇ ਥਾਣੇ ਦੇ ਅੱਗੇ ਅਸੀਂ ਪੱਕਾ ਮੋਰਚਾ ਜਿਹੜਾ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਲਾਵਾਂਗੇ।
ਤੁਹਾਡਾ ਕੀ ਨਾਮ ਹੈ, ਕੀ ਅਹੁਦਾ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਵਰਾਸ, ਬੀਕੇਯੂ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ ਮੈਂ। ਤੇ
ਤੇ ਜੱਜ ਦਾ ਨਾਮ ਕੀ ਹੈ ਵੈਸੇ, ਜਿਹੜੇ ਰਿਟਾਇਰਡ ਜੱਜ ਨੇ?
ਜੱਜ ਜਸਵੀਰ ਸਿੰਘ ਜਸ ਹੈ ਜਸਵੀਰ ਸਿੰਘ ਕਲੇਰ, ਇਹ ਰਿਟਾਇਰ
ਕਲੇਰ, ਜਸਵੀਰ ਸਿੰਘ ਕਲੇਰ ਜੀ,
ਰਿਟਾਇਰਡ ਜੱਜ ਨੇ, ਕਿਹੜਾ ਪਿੰਡ ਹੈ ਇਹਨਾਂ ਦਾ?
ਜੱਜ ਨੇ,
boraKalan ਹੀ ਹੈ ਜੀ।
ਇਹ boraKalan 'ਚ ਖੇਤੀ
ਰਹਿੰਦੇ ਪਟਿਆਲੇ।
ਨਹੀਂ ਵੀਰੇ, ਅੱਧੇ ਜਾਣਾ ਪੈਣਾ ਜੀ।
ਕਰ ਰਹੇ ਨੇ। ਅੱਛਾ, ਉਹ ਉੱਥੇ ਦੀ ਰਹਿਣ ਵਾਲੇ ਨੇ ਤੇ ਇਸ ਟਾਈਮ ਪਟਿਆਲੇ ਰਹਿ ਰਹੇ।
ਰਹਿ।
ਧੰਨਵਾਦ ਜੀ।